ਹਾਂਜੀ ਸਭ ਤੋਂ ਪਹਿਲਾਂ ਬਤਰਕਾਰ ਸਹਿਮਾਨ ਦੀ ਗੁਰਦਵਾਰਾ ਦਾਤਮਸਰ ਸਾਹਿਬ ਪਹੁੰਚੰਦੇ ਆਪਣੀ ਤੁਹਾਡੀ ਸਾਰੀ ਸਮੂਚੀ ਟੀਮ ਦਾ ਧੰਨਵਾਦ ਜੀ ਆਇਆਂ ਕਹਿੰਦੇ ਹਾਂ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਪਾਵਨ ਪਵਿੱਤਰ ਸਥਾਨ ਗੁਰਦਵਾਰਾ ਦਾਤਮਸਰ ਸਾਹਿਬ ਜਿੱਥੇ ਆਪਾਂ ਹੁਣ ਖੜੇ ਹਾਂ ਇਸ ਪਾਵਨ ਪਵਿੱਤਰ ਧਰਤੀ ਨੂੰ ਧੰਨ ਸ਼੍ਰੀ ਗੁਰਗੋਬਿੰਦ ਸਿੰਘ ਜੀ ਨੇ ਆਪਣੇ ਅਮਰਤ ਚਰਨ ਗਮਨ પા ਕੇ ਪਵਿੱਤਰ ਕੀਤਾ ਹੈ। ਇਸ ਗੁਰਦੁਆਰਾ ਸਾਹਿਬ ਦਾ ਨਾਮ ਦਾਤਨ ਸਰ ਸਾਬ ਕਿਉਂ ਕਿਉਂਕਿ ਜਦੋਂ ਮੁਕਸਰ ਸਾਹਿਬ ਖਿਦਰਾਣੇ ਦੀ ਢਾਬ ਦੀ ਜੰਗ ਦੀ ਸਮਾਪਤੀ ਹੁੰਦੀ ਆ ਅਮਰਤ ਵੇਲੇ ਹਰ ਰੋਜ਼ ਨਤਨੇਮ ਦੀ ਤਰ੍ਹਾਂ ਦਸਮ ਪਾਸ਼ਾ ਅਮਰਦਵੇਲੇ ਸਵਾਗਤ ਹੈ ਸੌਂਚ ਸੰਚਮ ਦੇ ਲਈ ਯਾਨੀ ਜੰਗਲ ਮੈਦਾਨ ਪਾਣੀ ਜਾਂਦੇ ਲਈ ਦੂਰ ਤੜਾਡੇ ਨਿਕਲਦੇ ਹਨ ਇਸ ਪਾਸੇ ਵੀ ਗੁਰੂ ਪਾਤਸ਼ਾਹ ਜੀ ਆਪਣੇ ਰੰਗ ਵਿੱਚ ਦਤਨ ਕਰਦੇ ਆ ਰਹੇ ਸਨ ਬਰ ਵਜ਼ੀਰ ਖਾਨ ਦਾ ਭੇਜਿਆ ਹੋਇਆ ਸੁਈਆ ਨੂਰਦੀਨ ਨਾ ਨਾ ਮੁਸਲਮਾਨ ਜਿਸ ਨੇ ਭੇਖਾ ਸਿੱਖਾਂ ਵਾਲਾ ਬਣਾਇਆ ਹੋਇਆ ਸੀ ਜੋ ਕਿ ਨੂਰਦੀਨ ਨੂੰ ਕਹਿੰਦਾ ਸੀ ਕਿ ਦਸਮ ਪਾਤਸ਼ਾਹ ਜੀ ਨੂੰ ਮੈਂ ਬੜੀ ਚਲਾਕੀ ਨਾਲ ਜਿੱਥੇ ਵੀ ਸਮਾਂ ਲੱਗਿਆ ਜਿੱਥੇ ਵੀ ਸਮਾਂ ਮਿਲਿਆ ਉੱਥੇ ਮੈਂ ਮਾਰ ਦੇਵਾਂਗਾ ਉਸ ਨੂੰ ਇਹ ਪਤਾ ਸੀ ਪ੍ਰਧਾਨ ਗੁਰੂ ਗੋਬਿੰਦ ਸਿੰਘ ਬਾਦਸ਼ਾਹੀ ਅਮਰਤ ਵੇਲੇ ਇਹ ਕੱਲੇ ਦੂਰ ਤੁਹਾਡੇ ਮਨਾਨ ਪਾਣੀ ਦੇ ਲਈ ਨਿਕਲਦੇ ਹਨ ਅਤੇ ਉਹਨਾਂ ਦੇ ਸਿੱਖ ਵੀ ਪਿੱਛੇ ਹੁੰਦੇ ਹਨ ਉਹਨਾਂ ਕੋਲ ਕੋਈ ਸ਼ਾਸਤਰ ਨਹੀਂ ਹੁੰਦਾ ਸਿਰਫ ਇੱਕ ਸਰਬਲੋ ਦਾ ਜਲ ਦਾ ਗੜਵਾਈ ਭਰਿਆ ਹੁੰਦਾ ਇਸ ਕਰਕੇ ਉਹਨੇ ਚਾਇਆ ਵੀ ਮੈਂ ਸਵਾਗਤ ਇਹ ਅੰਮ੍ਰਿਤ ਵਲੇ ਪਾਸ਼ਾ ਜੀ ਦੇ ਇਧਰ ਆਉਣ ਤੋਂ ਪਹਿਲਾਂ ਹੀ ਝਾੜੀ ਚ ਲੁੱਕ ਕੇ ਬੈਠ ਗਿਆ ਦਸਮ ਪਾਸ਼ਾ ਜੀ tibbi ਸਹ ਦੇ ਪਾਵਨ ਪੀਤਰ ਸਥਾਨ ਤੋਂ ਇਸ ਪਾਸੇ ਵੱਲ ਨੂੰ ਆ ਰਹੇ ਨਾਤਨ ਕਰਦੇ ਆ ਰਹੇ ਜਦੋਂ ਬਰਾਬਰ ਆਏ ਤੋਹਨੇ ਬੜੀ ਚਲਾਕੀ ਨਾਲ ਵਾਰ ਕਰਨਾ ਚਾਇਆ ਪਰ ਪਾਸ਼ਾ ਜੀ ਨੇ ਬੜੀ ਫੁਰਤੀ ਨਾਲ ਵਾਰ ਤੋਂ ਬਚਣਾ ਕੀਤਾ ਹਾਤੇ ਉਹ ਸਰਬਲੋ ਦਾ ਗੜਵਾਈ ਔਰ ਨੌਰਦੀਨ ਕਿਰਤਕਾਰ ਦੇ ਮੱਥੇ ਵਿੱਚ ਮਾਰਨਾ ਕੀਤਾ ਜਿਸ ਸਮੇਂ ਬੇਹੋਸ਼ ਹੋ ਕੇ ਘੇਰ ਨੀ ਆ ਕੇ ਡਿੱਗਦਾ ਸਹਿਕਦਾ ਪਾਤਸ਼ਾਹ ਜੀ ਨੇ ਸੁਭਾਵਕ ਬਚਨ ਕੀਤਾ ਕਿਰਤਕਾਰ ਨੌਰਦੀਨ ਤੂੰ ਜੁੱਤੀਆਂ ਦੇ ਲੈ ਸੂਰਮੇ ਦਾ ਕੰਮ ਨਹੀਂ ਇਸ ਤਰ੍ਹਾਂ ਪਿੱਠ ਪਿਛੇ ਵਾਰ ਕਰਨਾ ਇਸ ਬੰਦ ਨੂੰ ਕਿ ਮਾਰ ਕਰ ਉਸ ਨੇ ਸਹਿਕਦੇ ਨੇ ਗੁਰੂ ਪਾਤਸ਼ਾਹੀ ਦੇ ਚਰਨ ਪਕੜੇ ਕਹਿੰਦਾ ਜੀ ਬਖਸ਼ੋ ਮੈਥੋਂ ਬਹੁਤ ਵੱਡੀ ਭੁੱਲ ਹੋਈ ਆ ਮੈਥੋਂ ਬਹੁਤ ਵੱਡੀ ਭੁੱਲ ਹੋਈ ਮੈਨੂੰ ਬਖਸ਼ੋ ਤੁਹਾਡਾ ਬਚਨ ਟੱਲ ਰਹੀਂ ਮੈਂ ਜੁੱਤਿਆਂ ਹੀ ਗੰਦਾ ਰਾਂ ਕਿ ਅੱਜ ਵੀ ਜੋ ਵੀ ਯਾਤਰੀ ਸੰਗਤ ਆਉਂਦੀ ਆ ਚੜ੍ਹਦੇ ਵਾਲੇ ਪਾਸੇ ਉਹਦੀ ਕਬਰ ਆ ਉੱਥੇ ਫਿਰ ਚਿਤ ਕਰਕੇ ਬਾਦਸ਼ਾਹ ਜੀ ਨੇ ਸਿੱਖਾਂ ਨੂੰ ਕਿਹਾ ਉਹਨੂੰ ਦਫਨਾਉਣਾ ਕਰੋ ਉਸ ਵੇਲੇ ਸਿੱਖ ਵੀ ਪਹੁੰਚ ਕੇ ਬਾਦਸ਼ਾਹ ਜੀ ਅੱਗੇ ਆ ਗਏ ਇੱਥੇ ਦਾਤਨ ਪੂਰੀ ਹੋਣ ਤੇ ਉਸ ਨੂੰ ਬਾੜ ਕੇ ਜੀਭਾ ਤੇ ਮਾਰ ਕੇ ਬਾਦਸ਼ਾਹ ਜੀ ਨੇ ਇੱਥੇ ਦਾਤਨ ਨੂੰ ਸੁਟਣਾ ਕੀਤਾ ਇਹ ਪਾਵਨ ਪਿੱਤਰ ਸਥਾਨ ਦਾ ਨਾਮ ਤਾ ਦਾਤਮ ਸਰ ਸਹਿਬ ਗੁਰਦੁਆਰੇ ਸੇ ਬਣੇ ਆ ਸੋ ਅੱਜ ਵੀ ਹੁਣ ਜੋ ਯਾਤਰੀ ਸੰਗਤ ਆਉਂਦੀ ਆ ਜਾਂ ਸਾਲਾਨਾ ਧਾਰਮਿਕ ਜੋੜ ਮੇਲਾ ਜੋ 40 ਸ਼ਹੀਦਾਂ ਦੀ ਯਾਦ ਵਿੱਚ ਮੈਂ ਤਾਂ ਹਰ ਸਾਲ ਸਮੁੱਚੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਉਂਦੇ ਹਾਂ ਇਸ ਵਾਰ ਵੀ ਮੇਲਾ ਮਾਗੀ 12 13 14 ਜਨਵਰੀ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਸੰਸਾਰੇ ਸਾਰੇ ਸੰਸਾਰ ਵਿੱਚੋਂ ਸੰਗਤਾਂ ਬੜੇ ਪਿਆਰ ਉਤਸ਼ਾਹ ਨਾਲ ਗੁਰੂ ਜੀ ਦੀਆਂ ਖੁਸ਼ੀਆਂ ਲੈਣ ਲਈ ਪਹੁੰਚਦਿਆਂ ਤੇ ਤੁਸੀਂ ਦੇਖੋਗੇ ਕਿ ਹੁਣ ਵੀ ਯਾਤਰੀ ਸੰਗਤਾਂ ਇਸ ਨੂਰਦੀਨ ਦੇ ਕਬਰ ਤੇ ਪੰਜ-ਪੰਜ ਜੁੱਤੀਆਂ ਮਾਰਦੇ ਹਨ ਅਤੇ ਗੁਰੂ ਜੀ ਨੂੰ ਬੰਦਨਾ ਕਰਕੇ ਨਮਸਕਾਰਾਂ ਕਰਕੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਇਹ ਮੁੱਖ ਇਤਿਹਾਸ ਹੈ ਜੀ ਜੀ ਆ ਇਹਨੂੰ ਸੰਗਤਾਂ ਨੂੰ ਵੀ ਸਮੁੱਚੀ ਸੰਮੌਰ ਸੰਸਥਾ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੁੱਚਾ ਇਲਾਕਾ ਨਿਵਾਸੀ ਸ਼੍ਰੀ ਮੁਖਤਸਰ ਸਾਹਿਬ ਸੋ ਸਾਰੀ ਮੈਨੇਜਮੈਂਟ ਦੇ ਸਾਰੇ ਭਤਵੰਤੇ ਸਜਣੋਂ ਹੱਥ ਬੰਨ੍ਹ ਕੇ ਦਸਾਂ ਨੂੰ ਬੇਨਤੀ ਹੈ ਕਿ ਮੇਲਾ ਮਾਗੀ ਤੇ ਜ਼ਰੂਰ ਪਹੁੰਚਿਓ ਭਾਈ ਖਾਜਿਲਗਨ ਲਵਾਇਓ ਸ੍ਰੀ ਬਾਦ ਸੰਗਤਾਂ ਨੂੰ ਜੀ ਹੈ ਕਹਿੰਦੇ ਨਾਲ ਬਤਰਗੜ ਸਾਹਿਬ ਜੀ ਤੁਹਾਡਾ ਵੀ ਧੰਨ ਧੰਨ ਧੰਨਵਾਦ ਜੀ ਹੈ ਕਹਿੰਦੇ ਨਾਲ ਫਤਿਹ ਦੀ ਸਾਂਝ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਹੋਰ ਜ਼ਰੂਰੀ ਬੇਨਤੀ ਕਰਾਂਗੇ ਕਿ ਪਾਵਨ ਪਿੱਤਰ ਅਸਥਾਨਾਂ ਦੀ ਜੋ ਕਾਰ ਸੇਵਾ ਹੈ ਨਵੀਆਂ ਇਮਾਰਤਾਂ ਦੀ ਸੇਵਾ ਇਹ ਦਰਬਾਰ ਸਾਹਿਬ ਵੀ ਨਵੇਂ ਬਣਨੇ ਆ ਇਹ ਬਾਬਾ ਹਰਵੰਤ ਸਿੰਘ ਜੀ ਬਾਬਾ ਕਰਨਾਲ ਸਿੰਘ ਜੀ ਪੰਥਰਾ ਤੋਂ ਜੋ ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਸ਼ ਬਾਬਾ ਜੀ ਵੱਲੋਂ ਇਹ ਕਾਰ ਸੇਵਾ ਕੀਤੀ ਜਾ ਰਹੀ ਹੈ ਤੇ ਹੁਣ ਵੀ ਸੇਵਾ ਅੱਗੇ ਸ਼ੁਰੂ ਰਹਿਣੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ